ਤੁਹਾਡੀ ਮਿਹਰਬਾਨੀ ਹੈ ਜੋ ਤੁਸੀਂ ਸਾਡੇ ਤੇ ਕਰਦੇ ਹੋ ਟਰਸਟ। ਦੋਸਤੋ, ਇਹ ਸਾਡੇ ਪਰਿਵਾਰਕ ਮੈਂਬਰ ਜਿਹੜੇ ਆ, ਉਹਨਾਂ ਦੀ ਕਿਰਪਾ ਕਰਕੇ ਪੀ ਬੱਤੀ ਤੇ ਵੀਡੀਓ ਪਾਉਣ ਤੋਂ ਬਾਅਦ ਮਿਲਦਾ ਹੈ ਰਿਜ਼ਲਟ। ਦੋਸਤੋ, ਪੀ ਬੱਤੀ Nawanshahr ਤੇ ਵੀਡੀਓ ਪਾਉਣ ਤੋਂ ਬਾਅਦ ਮਿਲਦਾ ਹੈ ਰਿਜ਼ਲਟ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਿਛਲੇ ਹਫਤੇ ਅਸੀਂ ਇੱਕ ਵੀਡੀਓ ਪਾਈ ਸੀਗੀ ਕਿ ਜਿਹੜੇ ਸਕਰੀਨ ਤੇ ਤੁਹਾਨੂੰ ਬਜ਼ੁਰਗ ਨਜ਼ਰ ਆ ਰਹੇ ਆ, ਸ਼ਾਮ ਸੁੰਦਰ, ਇਹ ਲਾਪਤਾ ਹੋ ਗਏ ਸੀਗੇ। ਇਹਨਾਂ ਦੇ ਪਰਿਵਾਰਕ ਮੈਂਬਰ ਅਨਮੋਲ, ਉਹ ਬੜੇ ਪਰੇਸ਼ਾਨ ਸੀਗੇ ਕਿਉਂਕਿ ਉਹ ਆਪਣੀ ਜ਼ਿੰਮੇਵਾਰੀ ਤੇ ਇਹਨਾਂ ਨੂੰ ਆਪਣੀ ਸਟੇਟ ਤੋਂ ਸਾਡੇ ਸੂਬੇ ਵਿੱਚ ਲੈ ਕੇ ਆਏ ਸੀਗੇ ਔਰ ਸਾਡੇ ਤੱਕ ਜਿਹੜੀ ਗੱਲ ਆ, ਰਾਬਤਾ ਤਾਲਮੇਲ ਸਾਡੇ ਨਾਲ ਬਣਾਉਂਦੇ। ਹਰਸ਼ ਜਾਂਗੜਾ ਜਿਹੜੇ ਚਿੰਤਤ ਸੀਗੇ ਕਿ ਬਾਪੂ ਜੀ ਮਿਲਣੇ ਬਹੁਤ ਜ਼ਰੂਰੀ ਆ, ਕਿਤੇ ਕੋਈ ਮਾੜੇ ਹੱਥਾਂ ਤੇ ਨਾ ਚੜ੍ਹ ਜਾਣ ਔਰ ਲੋਕ ਕਿਤੇ ਹੋ ਸਕਦਾ, ਜਿਹੜੀ ਇਹਨਾਂ ਦੇ ਮਨ ਦੇ ਅੰਦਰ ਪੀੜ ਸੀਗੀ, ਇਹਨਾਂ ਨੂੰ ਡਰ ਸੀਗਾ ਕਿ ਕੋਈ ਕਿਤੇ ਇਹਨਾਂ ਨੂੰ ਬਹਿਲਾ ਫੁਸਲਾ ਕੇ ਆਪਣੇ ਘਰ 'ਚ ਲੇਬਰ ਨਾ ਕਰਵਾਈ ਜਾਵੇ, ਕੋਈ ਇਹਨਾਂ ਨੂੰ ਆਪਣੇ ਘਰ ਵਿੱਚ ਨੌਕਰ ਬਣਾ ਕੇ ਨਾ ਰੱਖੇ ਤੇ ਇਹਨਾਂ ਨੂੰ ਕੁੱਟਮਾਰ ਨਾ ਕਰੇ। ਲੇਕਿਨ ਵੀਡੀਓ ਪੈਣ ਤੋਂ ਬਾਅਦ ਜਿਵੇਂ ਤੁਸੀਂ ਹਮੇਸ਼ਾ ਜਾਦੂ ਕਰਦੇ ਹੋ, ਕਰਾਮਾਤ ਕਰਦੇ ਹੋ, ਤੁਸੀਂ ਕੀਤਾ ਔਰ ਇਹ ਜਿਹੜੇ ਅੰਕਲ ਆ ਸ਼ਾਮ ਸੁੰਦਰ, ਇਹ ਚਾਰ ਪੰਜ ਦਿਨਾਂ ਦੇ ਅੰਦਰ ਜਿਹੜੇ ਆ ਇਹਨਾਂ ਨੂੰ ਵਾਪਸ ਮਿਲ ਗਿਆ। ਹਰਸ਼ ਜੀ, ਹੁਣ ਪੂਰੀ ਸਿਚੁਏਸ਼ਨ ਸਮਝਾ ਦਿਓ, ਕਿੱਥੋਂ ਮਿਲੇ ਆ ਔਰ ਕਿਵੇਂ ਵੀਡੀਓ ਨਾਲ ਕਿਵੇਂ ਹੈਲਪ ਹੋਈ ਹੈ?
ਵੀਡੀਓ ਨਾਲ ਹੈਲਪ ਇੱਦਾਂ ਹੋਈ ਆ ਕਿ ਕਿਸੇ ਲੇਡੀ ਨੇ ਦੇਖਿਆ ਇਹਨਾਂ ਨੂੰ ਰਾਹੋਂ ਦੇ ਵਿੱਚ ਕਿ ਮਤਲਬ ਕਿ ਇਹ ਇੱਧਰ ਬੈਠੇ ਹੋਏ ਰੂਮ ਦੇ ਵਿੱਚ।
ਹੂੰ
ਐਕਚੁਅਲੀ ਇਹਨਾਂ ਦੇ ਕੋਲੋਂ ਲੇਬਰ ਕਰਾਉਂਦੇ ਸੀਗੇ ਉਹ ਉੱਥੇ।
ਅੱਛਾ, ਲੇਬਰ ਕਰਵਾਈ, ਜਿਹੜਾ ਤੁਹਾਡਾ ਸ਼ੱਕ ਸੀ ਉਹ ਸਹੀ ਨਿਕਲਿਆ।
ਹਾਂ, ਉਹ ਸਹੀ ਨਿਕਲਿਆ। ਉਹ ਇਹਨਾਂ ਦੇ ਪਿੰਡ ਦੇ ਕੋਈ ਬੰਦੇ ਸੀਗੇ ਮੋਹਰੇ, ਉਹਨਾਂ ਨੇ ਜਿੱਦਾਂ ਫਿਰ ਉਹ ਲੇਡੀ ਨੇ ਉਹਨਾਂ ਨੂੰ ਦੱਸਿਆ ਹੋਣਾ ਕਿ ਇਹਨਾਂ ਦੀ ਵੀਡੀਓ ਪਈ ਆ।
ਹੂੰ
ਫਿਰ ਉਹ ਲੇਡੀ ਨੇ ਅੱਜ ਸਵੇਰੇ ਦਸ ਵਜੇ ਬ੍ਰਹਮਚਾਰੀ ਨੂੰ, ਸਾਡੇ ਰੋੜੀ ਵਾਲੇ ਠੇਕੇਦਾਰ ਨੂੰ ਇਹਨੂੰ ਫੋਨ ਕੀਤਾ ਕਿ ਅੰਕਲ ਜੀ ਤੁਹਾਡੇ ਇੱਥੇ ਆ, ਤੁਸੀਂ ਇੱਥੇ ਆ ਜਾਓ, ਨਹੀਂ ਤਾਂ ਇਹਨਾਂ ਨੇ ਫਿਰ ਉਹਨਾਂ ਨੂੰ ਬਲਾਚੌਰ ਲੈ ਜਾਣਾ।
ਹੈ ਰਿਸ਼ਤੇਦਾਰੀ ਸੀ?
ਹਾਂਜੀ, ਇਹਨਾਂ ਦੀ ਰਿਸ਼ਤੇਦਾਰੀ ਹੈ, ਇਹਨਾਂ ਦੇ ਬ੍ਰਦਰ ਦੇ ਸਹੁਰਾ ਸਾਹਿਬ ਹੈ ਇਹ।
ਹੂੰ ਹੂੰ ਨਹੀਂ, ਜਿਹੜੇ ਲੈ ਕੇ ਗਏ ਸੀਗੇ
ਨਹੀਂ, ਹਾਂ, ਉਹਨਾਂ ਦੇ ਪਿੰਡ ਦੇ ਹੀ ਆ ਉਹ, ਨਾਨ ਨਾਨਕਿਆਂ ਦੇ ਕੋਲ ਹੀ ਆ, ਲਾਗੇ ਛਾਗੇ ਰਹਿੰਦੇ ਬੰਦੇ।
ਉਹ ਵਾਕਬ ਵਾਕ ਹੂੰ ਵਾਕਬ ਵੁਕਬ ਸੀ।
ਹਾਂ, ਬਟ ਚਲੋ ਇੰਨਾ ਸ਼ੁਕਰ ਉਹਨਾਂ ਨੇ ਨਹੀਂ ਮਾਰਿਆ, ਬਟ ਫਿਰ ਵੀ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹ ਫਰਾਰ ਹੋ ਗਏ ਆ।
ਹੂੰ ਪਤਾ ਲੱਗ ਗਿਆ ਕੌਣ ਹੈ
ਅਸੀਂ ਚਾਹੁੰਦੇ ਹਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਪੂਰੀ। ਸਾਨੂੰ ਪਤਾ ਲੱਗ ਗਿਆ।
ਫਿਰ ਇਹ ਤੋਂ ਅਨਮੋਲ ਤੋਂ ਕੰਪਲੇਂਟ ਦਵਾਓ ਉਹਨਾਂ ਦੇ ਖਿਲਾਫ।
ਹਾਂਜੀ, ਦਵਾਉਣੀ ਆ ਜੀ ਕੰਪਲੀਟ, ਹੁਣ ਪੂਰੀ ਕੰਪਲੀਟ ਦਵਾ ਕੇ ਫਿਰ ਹੀ ਆਪਾਂ ਹੁਣ ਉਹਨੂੰ ਚੱਕਾਂਗੇ।
ਦੇਖੋ ਕਿੰਨੇ ਪਰੇਸ਼ਾਨ ਸੀ ਉਦੋਂ ਤੁਸੀਂ, ਸਾਰੀ ਜ਼ਿੰਦਗੀ ਦਾ ਐਲੀਗੇਸ਼ਨ ਰਹਿ ਜਾਂਦਾ।
ਹਾਂਜੀ, ਉਹ ਸਾਰੇ ਹੀ ਸੀਗੇ ਜੀ। ਚਲੋ ਸਾਡੀ ਤਾਂ ਦੂਰ ਦੀ ਗੱਲ ਆ, ਪਹਿਲਾਂ ਤਾਂ ਇਹਨਾਂ ਦੇ ਪੇਪੇ, ਆਪਣੇ ਮਾਪੇ, ਬੱਚੇ ਸਾਰੇ ਪਰੇਸ਼ਾਨ ਸੀ ਇੰਨਾ।
ਹਾਂ, ਇਹਨਾਂ ਦੇ ਆਪਣੇ ਖੁਦ ਮਾਂ ਬੱਚੇ।
ਹਾਂ, ਉਹ ਡੇਲੀ ਫੋਨ ਕਰਦੇ, ਬਾਪੂ ਮਿਲਿਆ? ਮੈਂ ਕਿਹਾ ਜਦ ਮਿਲਣਾ ਤੁਹਾਨੂੰ ਦੱਸਾਂਗੇ। ਅਸੀਂ ਉਹਨਾਂ ਦੀ ਕੋਲ 'ਤੇ ਗੱਲ ਵੀ ਕਰਾਤੀ, ਉਹ ਕਹਿੰਦੇ ਠੀਕ ਆ ਜੀ।
ਔਰ ਹਰਸ਼, ਕਿੰਨੀ ਹੈਰਾਨੀ ਵਾਲੀ ਗੱਲ ਹੈ, ਬੱਚਿਆਂ ਨੂੰ ਤਾਂ ਚਲੋ ਗੁੰਮਰਾਹ ਕਰਕੇ ਲਈ ਜਾਂਦੇ ਆ, ਇੱਕ ਬਜ਼ੁਰਗ ਨੂੰ ਗੁੰਮਰਾਹ ਕਰਕੇ ਲੈ ਗਏ।
ਉਹ ਹੁਣ ਤਾਂ ਬਜ਼ੁਰਗਾਂ ਨੂੰ ਲੈ ਕੇ ਜਾ ਰਹੇ ਆ। ਓਬਵੀਅਸਲੀ ਹੈਗੀ ਆ ਭਾਜੀ। ਚਲੋ ਇੰਨਾ ਹੈ, ਚਲੋ ਬੰਦਾ ਸਾਡੇ ਕੋਲ ਆ ਗਿਆ।
ਕੰਮ ਕਰਾਏ, ਲੇਬਰ ਕਰਾਈ ਹੈ।
ਹਾਂਜੀ, ਲੇਬਰ ਕਰਾਈ ਆ ਜੀ, ਇਹ ਤੋਂ ਟੈਲਾਂ ਦਾ ਕੰਮ ਕਰਾਇਆ।
ਹੂੰ
ਇਹਨੂੰ ਇਹ ਕਿਹਾ ਪੰਜ ਸੌ ਰੁਪਇਆ ਤੈਨੂੰ ਦਿਹਾੜੀ ਦੇਵਾਂਗੇ, ਬਟ ਇਹਨੂੰ ਰੁਪਈਆ ਨਹੀਂ ਦਿੱਤਾ।
ਨਹੀਂ, ਪਰ ਇਹਨਾਂ ਨੂੰ ਵੀ ਦੱਸ ਕੇ ਤਾਂ ਜਾਣਾ ਚਾਹੀਦਾ ਸੀ ਨਾ ਆਪਣੇ ਨਾਲ ਦੇ ਨੂੰ, ਪੁੱਛ,
ਉਹ ਇਹ ਕਹਿੰਦੇ ਮੈਨੂੰ ਲੈ ਕੇ ਗਿਆ ਉਹ ਬਿਠਾ ਕੇ, ਪਿੰਡ ਦਾ ਬੰਦਾ ਕਰਕੇ ਚਲੋ ਅਗਲਾ ਬਹਿ ਕੇ ਚਲੇ ਗਿਆ। ਕਹਿੰਦੇ ਰਾਹੋਂ ਜਾ ਕੇ ਉਹਨੇ ਮੈਨੂੰ ਪੈਗ ਪੁੱਗ ਪਿਲਾਇਆ, ਜਿੱਦਾਂ ਮਰਜ਼ੀ ਆ ਮੈਨੂੰ ਬਿਠਾ ਕੇ ਲੈ ਗਿਆ ਨਾਲ। ਗੱਲ ਇੱਥੇ ਕਲੀਅਰ ਹੋਈ।
ਗੁੰਮਰਾਹ ਕਰਕੇ ਲੈ ਗਏ ਤੇ ਫੋਨ ਫੋਨ ਇਹਦੇ ਕੋਲ ਕੋਈ ਹੈ ਨਹੀਂ, ਰਾਹ ਰੂਹ ਦਾ ਪਤਾ ਨਹੀਂ ਹੋਣਾ।
ਯੈਸ, ਬਸ। ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਦੇ ਕੋਲ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ।
ਮਤਲਬ ਸਿਚੁਏਸ਼ਨ ਸਮਝਾਵਾਂ ਤੁਹਾਨੂੰ ਕਿ ਪਿੰਡਾਂ ਵੱਲ ਦਾ ਬੰਦਾ ਸੀ ਸ਼ਾਮ ਸੁੰਦਰ ਦੇ, ਉਹ ਮੋਟਰਸਾਈਕਲ ਤੇ ਬਿਠਾ ਕੇ ਲੈ ਗਏ ਆ, ਉੱਥੇ ਜਾ ਕੇ ਸ਼ਰਾਬ ਪਿਲਾਈ, ਰਾਹਾਂ ਦਾ ਇਹਨਾਂ ਨੂੰ ਪਤਾ ਨਹੀਂ ਲੱਗਿਆ। ਔਰ ਇਹਦੇ ਕੋਲ ਕੋਈ ਫੋਨ ਫੋਨ ਵੀ ਨਹੀਂ ਹੈ ਸ਼ਾਮ ਸੁੰਦਰ ਦੇ ਕੋਲ, ਕਿਉਂਕਿ ਇਹਨਾਂ ਕੋਲ ਕੋਈ ਫ- ਫੋਨ ਨੰਬਰ ਨਹੀਂ ਹੈ, ਆਪਣੇ ਏਰੀਆ ਤੋਂ ਵਾਕਿਫ ਨਹੀਂ ਹੈ, ਤਾਂ ਉੱਥੇ ਉਲਝਦੇ ਰਹੇ। ਔਰ ਵੀਡੀਓ ਪੈਣ ਤੋਂ ਬਾਅਦ ਇੱਕ ਭੈਣ ਜੀ ਸੀਗੇ ਰਾਹੋਂ ਤੋਂ, ਜਿਨ੍ਹਾਂ ਨੇ ਇਹਨਾਂ ਨੂੰ ਪਛਾਣਿਆ ਔਰ ਇਤਲਾਹ ਕੀਤੀ ਹੈ, ਤਾਂ ਉਹਨਾਂ ਭੈਣ ਜੀ ਦਾ ਵੀ ਅਸੀਂ ਧੰਨਵਾਦ ਕਰਦੇ, ਸਾਡੀ ਵੱਡੀ ਭੈਣ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਦਦ ਨਾਲ ਇਹ ਜਿਹੜੇ ਸ਼ਾਮ ਸੁੰਦਰ ਜੀ ਆਪਣੇ ਪਰਿਵਾਰ 'ਚ ਵਾਪਸ ਪਹੁੰਚੇ ਆ। ਔਰ ਹਰਸ਼ ਉਹਨਾਂ ਜਿਵੇਂ ਦੱਸਿਆ ਕਿ ਸ਼ਾਮ ਸੁੰਦਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ, ਇਹਨਾਂ ਦੇ ਬੱਚੇ ਆ ਜਿਹੜੇ ਇਹਨਾਂ ਦੇ ਪਿਛਲੇ ਸੂਬੇ ਵਿੱਚ ਆ, ਉਹ ਬਹੁਤ ਬੇਚੈਨ ਸੀਗੇ, ਬੜੇ ਵਿਚਾਰੇ ਵਿਆਕੁਲ ਸੀਗੇ, ਤੜਪ ਰਹੇ ਸੀਗੇ ਕਿ ਕਦੋਂ ਉਹਨਾਂ ਦੇ ਪਿਤਾ ਜਿਹੜੇ ਵਾਪਸ ਘਰ ਆਉਣਗੇ। ਤਾਂ ਹੁਣ ਇਹਨਾਂ ਨੂੰ ਵਾਪਸ ਭੇਜ ਰਹੇ ਆ।
ਹਾਂਜੀ, ਇੱਕ ਦੋ ਦਿਨ 'ਚ ਇਹਨਾਂ ਨੂੰ ਭੇਜ ਦੇਣਾ ਆਪਣੇ, ਜਿੱਦਾਂ ਵੀ ਥਾਣੇ ਦਾ ਕੰਮ ਮੁੱਕੂਗਾ ਨਾ, ਜਿੰਨਾ ਵੀ ਇਹ ਸਿਸਟਮ ਖਤਮ ਕਰਕੇ ਇਹਨਾਂ ਨੂੰ ਫਿਰ ਆਪਾਂ ਭੇਜ ਦੇਣਾ ਪਿੰਡ ਕਿਸੇ ਦੇ ਨਾਲ।
ਹੂੰ ਇਹਨਾਂ ਦੇ ਪਿੰਡ ਭੇਜ ਦੇਣਾ, ਇਕੱਲੇ ਨੂੰ ਨਹੀਂ ਭੇਜਣਾ।
ਹਾਂਜੀ, ਕਿਸੇ ਦੇ ਨਾਲ ਭੇਜਾਂਗੇ, ਇਕੱਲੇ ਨੂੰ ਨਹੀਂ ਭੇਜ ਸਕਦੇ।
ਠੀਕ ਹੋ ਤੁਸੀਂ?
ਤੁਸੀਂ ਇਹਨਾਂ ਨਾਲ ਗੱਲ ਕਰੋ।
ਕੋਈ ਕੁੱਟਮਾਰ ਤਾਂ ਨਹੀਂ ਕੀਤੀ ਤੁਹਾਡੇ ਨਾਲ? ਠੀਕ ਹੋ? ਪੈਸੇ ਦਿੱਤੇ?
पैसा नहीं दिया।
अब चले क्यों गए ਤੁਸੀਂ?
वो नशा में नशा लगा दिया ना दारू पी करके, वो लेकर चला।
बताना तो था ना, जो आपके ये रिश्तेदार, इनको बता तो देते फोन करके।
मोबाइल नहीं था हमको पास में, नहीं तो हम इसको मोबाइल फोन कर।
ਉਹੀ ਗੱਲ ਜਿਹੜੀ ਮੈਂ ਅਨਮੋਲ
ਜੀ ਸਰ। ਹਾਂ, ਹੁਣ ਠੀਕ ਹੈ ਸਰ।
ਉਦੋਂ ਪਰੇਸ਼ਾਨ ਸੀਗੇ ਤੁਸੀਂ,
ਬਹੁਤ ਪਰੇਸ਼ਾਨ ਸੀ ਮੈਨੂੰ, ਸਾਨੂੰ ਬੰਦਾ ਲੱਭ ਗਿਆ। ਅ- ਹੁਣ ਸਾਨੂੰ ਕੋਈ ਪਰੇਸ਼ਾਨੀ ਨਹੀਂ, ਬੰਦਾ ਲੱਭ ਗਿਆ। ਬਹੁਤ ਧੰਨਵਾਦ ਸੀ ਜੇ ਸਾਨੂੰ ਬੰਦਾ, ਜ਼ਿੰਮੇਵਾਰੀ ਮੇਰੀ ਖਤਮ ਹੋ ਜੀ।
ਜ਼ਿੰਮੇਵਾਰੀ तो जो हमारे परिवारक मेंबर देख रहे हैं, जो वीडियो शेयर करते हैं, उनका धन्यवाद भी करते हो।
जी हाँ जी, धन्यवाद करते हैं, सारे के धन्यवाद कर रहे हैं, सब सबके धन्यवाद करते हैं जो हमारे।
अच्छा बताओ, आपसे कोई पैसा वैसा तो नहीं लेना?
जी नहीं, कोई पैसा नहीं लिया हमसे, कोई पैसा रुपया इंसान।
इंसानियत के नाते ही मदद हुई है।
जी सर, जी सर, जी सर, कोई पैसा नहीं खर्चा। हमारी मदद कर, हेल्प करके हमारी आदमी को खोज के हमारे तक पहुंचा दिए।
ਚਲੋ, ਬਹੁਤ ਸ਼ੁਕਰੀਆ। ਇਨਸਾਨੀਅਤ ਨਾਤੇ ਸਾਡਾ ਹੀ ਫਰਜ਼ ਹੈ, ਤੁਹਾਡਾ ਹੀ ਫਰਜ਼ ਹੈ। ਦੇਖੋ, ਹਰਸ਼ ਉਹਨਾਂ ਨੇ ਸਾਡੇ ਨਾਲ ਤਾਲਮੇਲ ਬਣਾਇਆ, ਇਹ ਸਾਡੇ ਲੋਕਲ ਨੇ, ਭਰਾ ਆ, ਇਹਨਾਂ ਨੇ ਸਾਡੇ ਨਾਲ ਤਾਲਮੇਲ ਬਣਾਇਆ, ਅਸੀਂ ਤੁਹਾਡੇ ਨਾਲ ਤਾਲਮੇਲ ਬਣਾਇਆ ਔਰ ਤੁਹਾਡੀ ਮਿਹਰਬਾਨੀ ਨਾਲ ਅੱਜ ਇਹ ਜਿਹੜੇ ਬਜ਼ੁਰਗ ਆ ਆਪਣੇ ਪਰਿਵਾਰ ਵਿੱਚ ਵਾਪਸ ਆਏ ਆ, ਮਤਲਬ ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚੇ ਆ ਵਾਪਸ ਔਰ ਹੁਣ ਇਹ ਆਪਣੇ ਪਿੰਡ ਵਾਪਸ ਚਲੇ ਜਾਣਗੇ। ਉਹਨਾਂ ਨੂੰ ਵੀ ਫਿਰ ਕਹਿਓ ਕਿ ਇਹਨਾਂ ਨੂੰ ਨਾ ਇਕੱਲੇ ਭੇਜਣ ਇੱਧਰ।
ਨਹੀਂ, ਹੁਣ ਨਹੀਂ ਭੇਜਣਾ ਇਹਨਾਂ ਨੂੰ ਕਿਤੇ ਵੀ ਆਪਾਂ।
ਹੂੰ
ਹੁਣ ਇਹਨਾਂ ਨੂੰ ਇੱਥੋਂ ਵੀ ਨਹੀਂ ਜਾਣ ਦੇਣਾ ਮੈਂ। ਜਾਂ ਤੁਹਾਡੇ ਕਰਕੇ ਇੱਥੇ ਮੈਂ ਬਿਠਾਇਆ, ਮੈਂ ਕਿਹਾ ਜਾਣਾ ਨਹੀਂ ਜਾਤੇ ਭਾਜੀ ਨਹੀਂ ਆਉਂਦੇ ਇੱਥੇ, ਸਾਰਾ ਕੰਮ ਨਹੀਂ ਨਿਬੜਦਾ।
ਹੂੰ ਹੂੰ ਹੂੰ
ਫਿਰ ਇਹਨਾਂ ਨੂੰ ਇੱਕ ਦੋ ਦਿਨ ਤੱਕ ਇੱਕ ਬੰਦਾ ਤਿਆਰ ਕਰਦੇ ਆ ਇੱਥੇ ਭਈਆ ਆਪਣਾ, ਫਿਰ ਇਹਨਾਂ ਨੂੰ ਪਿੰਡ ਭੇਜਦੇ ਆਪਣੇ ਇਹਨਾਂ ਦੇ ਘਰ।
ਹੂੰ ਹਾਂ, ਤੇ ਉਹਨਾਂ ਦੇ ਪਰਿਵਾਰ ਨੂੰ ਵੀ ਮੁੜ ਕੇ ਭੇਜਣਾ।
ਜੀ ਨਹੀਂ ਨਹੀਂ, ਹੁਣ ਨਹੀਂ ਭੇਜਣਾ ਜੀ, ਹੁਣ ਭੇਜ ਕੇ ਫਾਇਦਾ ਨਹੀਂ, ਕਿਉਂਕਿ ਏਜ ਵੀ ਹੋ ਚੁੱਕੀ ਆ।
ਹੂੰ ਕਿਉਂਕਿ ਦੇਖੋ, ਜਿਹੜਾ ਜਿਹੜਾ ਬੰਦਾ ਸ਼ਰੀਫ ਆ, ਭੋਲਾ ਆ, ਉਹਨੂੰ ਕੱਲ ਫਾਇਦਾ ਚੱਕ ਹੁਣ ਜੀ
ਹਾਂ ਹਾਂਜੀ, ਹੋਰ ਤਾਂ ਸਾਰਿਆਂ ਨੇ ਫਾਇਦਾ ਚੱਕਣਾ ਹੈ। ਇਹ ਤੋਂ ਚੰਗਾ ਤੁਸੀਂ ਬਚਾਓ, ਘਰ 'ਚ ਰੱਖੋ ਆਪਣੇ ਬਜ਼ੁਰਗ ਨੂੰ, ਸੇਵਾ ਕਰੋ।
ਤੇ ਪਰ ਨਿਕਲਿਆ ਫਿਰ ਭੇਤੀ ਨਾ, ਘਰ ਦਾ ਭੇਤੀ ਲੰਕਾ ਢਾਉਂਦਾ।
ਉਹ ਤਾਂ ਹੈਗਾ ਹੀ ਆ ਜੀ, ਪੇਤੀ ਉਹੀ ਢਾਉਂਦਾ ਜੀ, ਹੋਰ ਕਿਹਨੇ ਢਾਉਣਾ?
ਹੂੰ ਹੂੰ
ਬਟ ਉਹ 'ਤੇ ਕਾਰਵਾਈ ਕਰਾਵਾਂਗੇ, ਛੱਡਦੇ ਨਹੀਂ ਉਹਨੂੰ ਵੀ ਇੱਦਾਂ।
ਹੂੰ ਜ਼ਰੂਰੀ ਹੈ,
ਜ਼ਰੂਰ ਉਹਦੇ ਹੱਥ ਲੱਗਣੇ ਚਾਹੀਦੇ ਇੱਕ ਵਾਰ।
ਹਾਂ, ਤਾਂ ਹੀ ਅਕਲ ਆਊਗੀ।
ਪੱਕਾ ਜੀ, ਪੱਕਾ।
ਇੱਦਾਂ ਹੀ ਅਸੀਂ ਇੱਕ ਹੋਰ ਵੀਡੀਓ ਵੀ ਅਪਲੋਡ ਕੀਤੀ ਹੈ ਜੀ, ਇੱਕ ਬੱਚਾ ਜਿਹੜਾ ਆ ਉਹ ਅਸਮਾਨਪੁਰ ਤੋਂ, ਉਹਨੂੰ ਕੋਈ ਚੱਕ ਕੇ ਲੈ ਗਿਆ, ਉਹਦੀ ਵੀ ਤੁਸੀਂ ਵੀਡੀਓ ਦੇਖ ਲੈਣੀ। ਉਹ ਪਰਿਵਾਰ ਦੀ ਮਦਦ ਕਰਨੀ ਜਿੱਦਾਂ ਇਹਨਾਂ ਦੀ ਕੀਤੀ ਆ। ਉਮੀਦ ਕਰਦੇ ਆ ਉਹ ਬੱਚਾ ਜਿਹੜਾ ਡੇਢ ਸਾਲ ਦਾ ਮਾਸੂਮ ਬੱਚਾ ਆ, ਉਹ ਵੀ ਆਪਣੇ ਪਰਿਵਾਰ ਤੱਕ ਜਲਦੀ ਵਾਪਸ ਪਹੁੰਚੇ। ਬਣੇ ਰਹਿਣਾ pb32 Nawanshahr ਨੰਬਰ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।